ਗੱਲ ਨਹੀਂ ਕਹੂੰਗਾ ਕਿ ਯਾਰ ਪ੍ਰਧਾਨ ਕੀ ਇਹ ਲੀਡ ਕਰੂਗਾ, ਠੀਕ ਹੈ, ਪੰਜਾਬ ਦੀ ਕਾਂਗਰਸ ਨੂੰ, ਜਿਹੜੇ ਦਾ ਕੋਈ ਦੀਨ ਧਰਮ ਹੀ ਨਹੀਂ। ਮੈਂ ਕਹਿ ਸਕਦਾਗਾ ਵੀ ਮੈਂ ਨਾਲ ਬੈਠ ਕੇ ਗੱਲ ਕਰੇ, ਪੰਜਾਬ ਦੀ ਕਾਂਗਰਸ ਬਾਅਦ ਚ ਚਲਾਵੇ, ਪਹਿਲਾਂ ਗਿੱਦੜਬਾਹਾ ਦਾ ਹਾਲ ਤਾਂ ਪੁੱਛ ਲੈ। 13 ਵਾਰ ਐਮਐਲਏ ਬਣਾਇਆ, ਤੇਰੇ ਸਿਰ ਤੇ ਤਾਜ ਧਰਿਆ, ਉਹ ਤਾਂ ਰੁਲਦੇ ਫਿਰਦੇ ਨੇ, ਉਹ ਤਾਂ ਰੁਲਦੇ ਫਿਰਦੇ ਨੇ, ਠੀਕ ਹੈ। ਇਸ ਕਰਕੇ ਅੱਜ ਇੱਕ ਹੰਕਾਰ, ਇੱਕ ਨਰਮਾਈ ਦੀ ਲੜਾਈ ਸੀ, ਨਰਮਾਈ ਦੀ ਜਿੱਤ ਹੋਈ ਆ, ਜੋ ਅਕਸਰ ਹੀ ਹੁੰਦੀ ਆ, ਹਮੇਸ਼ਾ ਹੀ ਹੁੰਦੀ ਆ, ਸਦੀਆਂ ਤੋਂ ਹੁੰਦੀ ਆਈ ਆ।
ਬਿਲਕੁਲ, ਰਾਮ ਤੇ ਰਾਵਣ ਦੀ ਜਿਵੇਂ ਆਪਾਂ ਦੇਖੀਏ।
ਜਿਵੇਂ ਰਾਮ ਤੇ ਰਾਵਣ ਦੀ ਗੱਲ ਆ, ਇੱਕ ਪਾਸੇ ਹੰਕਾਰ ਚੜ੍ਹ ਕੇ ਬੋਲ ਰਿਹਾ ਸੀਗਾ, ਇੱਕ ਪਾਸੇ ਨਰਮਾਈ ਸੀ ਤੇ ਲੋਕਾਂ ਨੇ ਨਰਮਾਈ ਨੂੰ ਚੁਣਿਆਗਾ, ਠੀਕ ਹੈ। ਵੇਲੇ ਜਦੋਂ ਡਿੰਪੀ ਬਾਈ ਜੀ ਹਾਰੇ ਆ ਨਾ, ਉਦੋਂ ਇੱਕ ਐਮਐਲਏ ਤੋਂ ਹਾਰੇ ਸੀ। ਅੱਜ ਬਾਈ ਡਿੰਪੀ ਤੇ ਗਿੱਦੜਬਾਹੇ ਵਾਲਿਆਂ ਨੇ ਰਲ ਕੇ ਕਾਂਗਰਸ ਦੇ ਪ੍ਰਧਾਨ ਨੂੰ ਹਰਾਇਆ। ਅੱਜ ਰਾਜਾ ਨਹੀਂ ਹਾਰਿਆ, ਅੱਜ ਪੂਰੀ ਕਾਂਗਰਸ ਹਾਰੀ ਹੈ।
2022 ਚ ਦੇਖੀਏ ਤਾਂ ਤੁਸੀਂ ਰਾਜਾ ਵੜਿੰਗ ਦੇ ਨਾਲ ਨਜ਼ਰ ਆਉਂਦੇ ਸੀ, ਪਰ ਆਖਿਰਕਾਰ ਨਾਰਾਜ਼ਗੀ ਦੇਖੀ ਜਾਈ ਰਾਜਾ ਵੜਿੰਗ ਨਾਲ ਤੁਹਾਡੀ।
ਮੇਰਾ ਵਾਹ ਵਾਸਤਾ ਇੱਕ ਸਾਲ ਹੀ ਰਿਹਾ ਉਹਨਾਂ ਨਾਲ। ਉਹ ਸਾਲ ਦਾ ਮੈਂ ਤਜਰਬਾ ਸਾਂਝਾ ਕਰਦਾ ਰਹਿਣਾ। ਕਿਸੇ ਦਾ ਸਕਾ ਨਹੀਂ, ਕਿਸੇ ਦਾ ਮਿੱਤ ਨਹੀਂ, ਠੀਕ ਹੈ, ਕਿਸੇ ਨਾਲ ਖੜਦਾ ਨਹੀਂ, ਸਿਰਫ ਤਾਕਤ ਨਾਲ ਖੜਦਾ। ਜਿਹੜੇ ਲੋਕ ਇਹਨੂੰ ਤਾਕਤ ਦਿੰਦੇ ਉਹਨਾਂ ਦੇ ਖਿਲਾਫ ਚੱਲਦਾ। ਗਿੱਦੜਬਾਹੇ ਵਾਲਿਆਂ ਨੇ 13 ਸਾਲ ਐਮਐਲਏ ਬਣਾਇਆ, ਦੋ ਵਾਰ ਛੱਡ ਕੇ ਚਲਾ ਗਿਆ, ਲੁਧਿਆਣੇ ਐਮਪੀ ਬਣ ਗਿਆ, ਬਠਿੰਡੇ ਬਣ ਨਹੀਂ ਸਕਿਆ। ਇੱਥੋਂ ਸਮਝਣਾ ਚਾਹੀਦਾ ਕਿ ਇਹ ਬੰਦਾ ਸਿਰਫ ਕੁਰਸੀ ਤੇ ਤਾਕਤ ਨਾਲ ਆ, ਲੋਕਾਂ ਨਾਲ ਕੋਈ ਮੋਹ ਨਹੀਂ। ਸੀ ਕਿ ਬਾਈ ਹੁਣ ਰਾਜੇ ਤੂੰ ਤਾਂ ਗਿਆ ਤੇ ਗਈ ਸਾਡੀ ਤੁਹਾਡੀ ਕਹਿ ਸਕਦੇ ਆਪਾਂ ਰਾਣੀ ਵੀ, ਰਾਜਾ ਤਾਂ ਗਿਆ ਗਈ ਰਾਣੀ ਵੀ। ਸੋ ਹੁਣ ਲੋਕਾਂ ਨੇ ਨਾ ਇਹ ਨਿਮੇੜਤਾ ਕੰਮ ਵਿੱਚ, ਹੁਣ ਝੂਠ ਨਹੀਂ ਚੱਲਣਾ, ਹੰਕਾਰ ਨਹੀਂ ਚੱਲਣਾ, ਬੇਈਮਾਨਾ ਨਹੀਂ ਚੱਲਣਾ। ਥੋੜਾ ਸਮਾਂ ਲੱਗਦਾ, ਕਈ ਲੋਕਾਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਸੀ ਵੀ ਯਾਰ ਇਹ ਥੋੜਾ ਜਿਹਾ ਗਰਮ ਬੋਲ ਜਾਂਦਾ, ਹਾਂ ਬੋਲਦਾ।
ਅਗਰੈਸਿਵ ਹੋ ਗਿਆ।
ਪਰ ਬਾਈ ਜੀ ਅਗਰੈਸਿਵ ਵੀ ਉਹੀ ਬੋਲੂ ਜਿਹਦੇ ਇੱਥੇ ਅੱਗ ਹੋਊਗੀ ਸੱਚ ਕਹਿਣ ਦੀ, ਠੀਕ ਹੈ। ਤੇ ਮੈਂ ਹਿੰਮਤ ਰੱਖਦਾ, ਮੈਂ ਕਹਿਣਾ ਹਰ ਸਟੇਜ ਤੋਂ ਕਿ ਮੇਰਾ ਚੈਲੰਜ ਆ, ਰਾਜਾ ਜੀ ਆਓ ਬੈਠੋ, ਕੱਲੀ ਕੱਲੀ ਗੱਲ ਦਾ ਹਿਸਾਬ ਦਿਓ ਮੈਨੂੰ, ਕਰ ਲੈਂਦੇ ਆਪਾਂ, ਠੀਕ ਹੈ। ਇਹਦਾ ਦੱਸੋ 13 ਸਾਲਾਂ ਮੈਂ ਤਾਂ ਹਰ ਗੱਲ ਮਤਲਬ ਪੁਆਇੰਟ ਟੂ ਪੁਆਇੰਟ ਮੁੱਦੇ ਤੇ ਕਰਨ ਨੂੰ ਤਿਆਰ ਆ, ਬਿਠਾਓ, ਇੱਕ ਵੀ ਗੱਲ ਦਾ ਮੈਂ ਪਿੱਛੇ ਨਹੀਂ ਹਟੂੰਗਾ, ਹਰ ਗੱਲ ਦਾ ਜਵਾਬ।
ਯਾਰ ਗਿੱਦੜਬਾਹਾ ਦੇ ਵਿੱਚ ਡਿੰਪੀ ਢਿੱਲੋਂ ਹੋਰਾਂ ਦੀ ਜਿੱਤ ਵੱਲ ਜਾਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦੇ ਯੂਥ ਦੇ ਸੀਨੀਅਰ ਲੀਡਰ ਸਸ਼ਪਾਲ ਚਹਿਲ ਸਾਹਿਬ ਮੇਰੇ ਨਾਲ। ਚਹਿਲ ਸਾਹਿਬ, ਕਿਵੇਂ ਦੇਖਦੇ ਹੋ ਅੱਜ ਦੀ ਜਿੱਤ ਨੂੰ? ਲਗਾਤਾਰ ਜਿੱਤ ਵੱਲ ਵਧਦੇ ਨਜ਼ਰ ਆ ਰਹੇ।
ਬਿਲਕੁਲ ਬਾਈ ਜੀ, ਪਰਮਾਤਮਾ ਦੀ ਮਿਹਰ ਹੋਈ ਹੈ, ਗਿੱਦੜਬਾਹਾ ਵਾਲਿਆਂ ਨੇ ਇੰਨਾ ਪਿਆਰ ਦਿੱਤਾ, ਠੀਕ ਹੈ। ਹਰ ਮਾਂ, ਹਰ ਬਜ਼ੁਰਗ, ਹਰ ਭੈਣ ਦਾ, ਹਰ ਦੋਸਤ, ਹਰ ਮਿੱਤਰ ਦਾ, ਹਰ ਵੋਟਰ ਦਾ ਤੇ ਸਪੋਰਟਰ ਦਾ ਤਹਿ ਦਿਲੋਂ ਧੰਨਵਾਦ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਇੱਕ ਹੰਕਾਰ, ਇੱਕ ਨਰਮਾਈ ਦੀ ਲੜਾਈ ਸੀ। ਨਰਮਾਈ ਦੀ ਜਿੱਤ ਹੋਈ ਆ, ਜੋ ਅਕਸਰ ਹੀ ਹੁੰਦੀ ਆ, ਹਮੇਸ਼ਾ ਹੀ ਹੁੰਦੀ ਆ, ਸਦੀਆਂ ਤੋਂ ਹੁੰਦੀ ਆਈ ਆ।
ਬਿਲਕੁਲ, ਰਾਮ ਤੇ ਰਾਵਣ ਦੀ ਜਿਵੇਂ ਆਪਾਂ ਦੇਖੀਏ।
ਜਿਵੇਂ ਰਾਮ ਤੇ ਰਾਵਣ ਦੀ ਗੱਲ ਆ, ਇੱਕ ਪਾਸੇ ਹੰਕਾਰ ਚੜ੍ਹ ਕੇ ਬੋਲ ਰਿਹਾ ਸੀਗਾ, ਇੱਕ ਪਾਸੇ ਨਰਮਾਈ ਸੀ ਤੇ ਲੋਕਾਂ ਨੇ ਨਰਮਾਈ ਨੂੰ ਚੁਣਿਆਗਾ। ਠੀਕ ਆ, ਬਹੁਤ ਲੇਟ ਹੋ ਗਏ ਸੀ ਕਿਤੇ ਨਾ ਕਿਤੇ ਡਰਾਮੇ ਚਲਾਕੀਆਂ ਸਮਝਣ ਚ ਉਹ, ਪਰ ਅੱਜ ਉਹਨਾਂ ਨੇ ਸਮਝ ਲਿਆ ਤੇ ਵੇਖ ਲਿਓ ਤੁਸੀਂ, 15-20 ਹਜ਼ਾਰ ਤੇ ਰਾਜਾ ਜੀ ਨੂੰ ਘਰੇ ਤੋਰ ਦਾਂਗੇ ਟਾਈਮ ਨਾਲ ਹੀ, ਠੀਕ ਹੈ। ਤੇ ਹਾਰਨ ਵੇਲੇ ਜਦੋਂ ਡਿੰਪੀ ਬਾਈ ਜੀ ਹਾਰੇ ਆ ਨਾ, ਉਦੋਂ ਇੱਕ ਐਮਐਲਏ ਤੋਂ ਹਾਰੇ ਸੀ। ਅੱਜ ਬਾਈ ਡਿੰਪੀ ਤੇ ਗਿੱਦੜਬਾਹੇ ਵਾਲਿਆਂ ਨੇ ਰਲ ਕੇ ਕਾਂਗਰਸ ਦੇ ਪ੍ਰਧਾਨ ਨੂੰ ਹਰਾਇਆ। ਅੱਜ ਰਾਜਾ ਨਹੀਂ ਹਾਰਿਆ, ਅੱਜ ਪੂਰੀ ਕਾਂਗਰਸ ਹਾਰੀ ਆ।
2022 ਚ ਦੇਖੀਏ ਤਾਂ ਤੁਸੀਂ ਰਾਜਾ ਵੜਿੰਗ ਦੇ ਨਾਲ ਨਜ਼ਰ ਆਉਂਦੇ ਸੀ, ਪਰ ਆਖਿਰਕਾਰ ਨਾਰਾਜ਼ਗੀ ਦੇਖੀ ਜਾਈ ਰਾਜਾ ਵੜਿੰਗ ਨਾਲ ਤੁਹਾਡੀ।
ਮੈਂ ਦੇਖੋ ਜੀ, ਮੈਂ ਪਹਿਲਾਂ ਵੀ ਮੈਂ ਦੱਸਦਾ ਰਹਿਣਾ ਅਕਸਰ ਹਰ ਸਪੀਚ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਕਿ ਮੇਰਾ ਵਾਹ ਵਾਸਤਾ ਇੱਕ ਸਾਲ ਹੀ ਰਿਹਾ ਉਹਨਾਂ ਨਾਲ। ਉਹ ਸਾਲ ਦਾ ਮੈਂ ਤਜਰਬਾ ਸਾਂਝਾ ਕਰਦਾ ਰਹਿਣਾ। ਕਿਸੇ ਦਾ ਸਕਾ ਨਹੀਂ, ਕਿਸੇ ਦਾ ਮਿੱਤ ਨਹੀਂ, ਠੀਕ ਹੈ, ਕਿਸੇ ਨਾਲ ਖੜਦਾ ਨਹੀਂ, ਸਿਰਫ ਤਾਕਤ ਨਾਲ ਖੜਦਾ। ਜਿਹੜੇ ਲੋਕ ਇਹਨੂੰ ਤਾਕਤ ਦਿੰਦੇ, ਉਹਨਾਂ ਦੇ ਖਿਲਾਫ ਚੱਲਦਾ। ਗਿੱਦੜਬਾਹੇ ਵਾਲਿਆਂ ਨੇ 13 ਸਾਲ ਐਮਐਲਏ ਬਣਾਇਆ, ਦੋ ਵਾਰ ਛੱਡ ਕੇ ਚਲਾ ਗਿਆ, ਲੁਧਿਆਣੇ ਐਮਪੀ ਬਣ ਗਿਆ, ਬਠਿੰਡੇ ਬਣ ਨਹੀਂ ਸਕਿਆ। ਇੱਥੋਂ ਸਮਝਣਾ ਚਾਹੀਦਾ ਕਿ ਇਹ ਬੰਦਾ ਸਿਰਫ ਕੁਰਸੀ ਤੇ ਤਾਕਤ ਨਾਲ ਆ, ਲੋਕਾਂ ਨਾਲ ਕੋਈ ਮੋਹ ਨਹੀਂ। ਬਾਈ ਡਿੰਪੀ ਦਾ ਲੋਕਾਂ ਨਾਲ ਮੋਹ ਆ, ਪਿਆਰ ਆ, ਤੇ ਅੱਜ 20,000 ਤੇ ਰਗੜ ਕੇ ਤੋਰਤਾ, ਠੀਕ ਹੈ। ਤੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਕਿ ਬਾਈ ਹੁਣ ਰਾਜੇ ਤੂੰ ਤਾਂ ਗਿਆ ਤੇ ਗਈ ਸਾਡੀ, ਤੁਹਾਡੀ ਕਹਿ ਸਕਦੇ ਆਪਾਂ ਰਾਣੀ ਵੀ, ਰਾਜਾ ਤਾਂ ਗਿਆ, ਗਈ ਰਾਣੀ ਵੀ। ਸੋ ਹੁਣ ਲੋਕਾਂ ਨੇ ਨਾ ਇਹ ਨਿਬੇੜਤਾ ਕੰਮ ਬਾਈ ਜੀ। ਹੁਣ ਝੂਠ ਨਹੀਂ ਚੱਲਣਾ, ਹੰਕਾਰ ਨਹੀਂ ਚੱਲਣਾ, ਬੇਈਮਾਨਾ ਨਹੀਂ ਚੱਲਣਾ। ਪਰਮਾਤਮਾ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਰੱਖਣਾ ਪਊਗਾ, ਮਿਹਨਤੀ ਮੁੰਡੇ ਨੂੰ ਅੱਗੇ ਲੈ ਕੇ ਆਉਣਾ ਪਊਗਾ। ਅੱਜ ਰਾਜਾ ਨਹੀਂ ਹਾਰਿਆ, ਅੱਜ ਕਾਂਗਰਸ ਹਾਰੀ ਆ।
ਕੋਈ ਰਾਜਾ ਨਹੀਂ ਹਾਰਿਆ, ਕਾਂਗਰਸ ਹਾਰੀ ਹੈ। ਬਾਈ, ਅਕਸਰ ਆਪਾਂ ਦੇਖਦੇ ਸੀ, ਪਿਛਲੀ ਤੁਹਾਡੀ ਵੀਡੀਓ ਵਾਇਰਲ ਹੋਈ ਸਰਪੰਚ ਵਾਲੀ, ਕਾਫੀ ਉਹ ਚਰਚਾ ਦਾ ਵਿਸ਼ਾ ਬਣੀ। ਉਹ ਅਕਸਰ ਉਹ ਵੀਡੀਓ ਨੇ ਕਾਫੀ ਇਫੈਕਟਸ ਲੱਗਦਾ ਵੀ ਇਲੈਕਸ਼ਨ ਤੇ ਪਾਏ ਹੋਣੇ।
ਬਿਲਕੁਲ ਜੀ, ਆ ਤੁਹਾਨੂੰ ਦਿਸ ਨਹੀਂ ਰਿਹਾ, ਲੀਡ ਨਹੀਂ ਦਿਸ ਰਹੀ ਤੁਹਾਨੂੰ, ਜੋ ਲੋਕਾਂ 'ਚ ਇੰਨਾ ਪਿਆਰ ਨਹੀਂ ਦਿਸ ਰਿਹਾ, ਠੀਕ ਹੈ। ਤੇ ਮਤਲਬ ਜਦੋਂ ਕਿਸੇ ਨੂੰ ਆਪਾਂ ਸੱਚ ਕਹਿੰਦੇ ਆ, ਉਹਨੂੰ ਥੋੜਾ ਸਮਾਂ ਲੱਗਦਾ। ਕਈ ਲੋਕਾਂ ਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਸੀ ਵੀ ਯਾਰ ਇਹ ਥੋੜਾ ਜਿਹਾ ਗਰਮ ਬੋਲ ਜਾਂਦਾ।
ਅਗਰੈਸਿਵ ਹੋ ਗਿਆ।
ਹਾਂ, ਬੋਲਦਾ। ਪਰ ਬਾਈ ਜੀ, ਅਗਰੈਸਿਵ ਵੀ ਉਹੀ ਬੋਲੂ ਜਿਹਦੇ ਇੱਥੇ ਅੱਗ ਹੋਊਗੀ ਸੱਚ ਕਹਿਣ ਦੀ, ਠੀਕ ਹੈ। ਤੇ ਮੈਂ ਹਿੰਮਤ ਰੱਖਦਾ, ਮੈਂ ਕਹਿਣਾ ਹਰ ਸਟੇਜ ਤੋਂ ਕਿ ਮੇਰਾ ਚੈਲੰਜ ਆ, ਰਾਜਾ ਜੀ ਆਓ ਬੈਠੋ, ਕੱਲੀ ਕੱਲੀ ਗੱਲ ਦਾ ਹਿਸਾਬ ਦਿਓ ਮੈਨੂੰ, ਕਰ ਲੈਂਦੇ ਆਪਾਂ, ਠੀਕ ਹੈ। ਇਹਦਾ ਦੱਸੋ 13 ਸਾਲਾਂ ਮੈਂ ਤਾਂ ਹਰ ਗੱਲ ਮਤਲਬ ਪੁਆਇੰਟ ਟੂ ਪੁਆਇੰਟ ਮੁੱਦੇ ਤੇ ਕਰਨ ਨੂੰ ਤਿਆਰ ਆ। ਬਿਠਾਓ, ਇੱਕ ਵੀ ਗੱਲ ਦਾ ਮੈਂ ਪਿੱਛੇ ਨਹੀਂ ਹਟੂੰਗਾ, ਹਰ ਗੱਲ ਦਾ ਜਵਾਬ ਦਿਆਂ, ਜਿਹੜੀ ਮਰਜ਼ੀ ਪੁੱਛੋ।
ਚਹਿਲ ਸਾਹਿਬ, ਤੁਹਾਡਾ ਗੁੱਸਾ ਗਿਲਾ ਲੱਗਦਾ ਹੈ ਕੋਈ ਰਾਜਾ ਵੜਿੰਗ ਨਾਲ, ਜਿਹੜੀ ਇੰਨੀ ਗਰਮੈਸ਼ ਅੰਦਰ ਭਰੀ ਹੋਈ ਹੈ?
ਨਹੀਂ ਜੀ, ਕੋਈ ਗੁੱਸਾ ਗਿਲਾ ਨਹੀਂ। ਮੈਂ ਪਰਸਨਲੀ ਤਾਂ ਉਹਨਾਂ ਨੂੰ ਬਹੁਤ ਸਤਿਕਾਰ ਦਿੰਦਾ, ਕਦੇ ਵੀ ਨਹੀਂ ਬੋਲਿਆ। ਪਰ ਸਿਆਸੀ ਤੌਰ ਤੇ ਦੇਖੋ, ਪੰਜਾਬ ਦੇ ਅੱਜ ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਨੇ, ਠੀਕ ਹੈ, ਅੱਜ ਉਹ ਤੇ ਜੇ ਮੈਂ ਇਹ ਗੱਲ ਨਹੀਂ ਕਹੂੰਗਾ ਕਿ ਯਾਰ ਪ੍ਰਧਾਨ ਕੀ ਇਹ ਲੀਡ ਕਰੂਗਾ, ਠੀਕ ਹੈ, ਪੰਜਾਬ ਦੀ ਕਾਂਗਰਸ ਨੂੰ, ਜਿਹੜੇ ਦਾ ਕੋਈ ਦੀਨ ਧਰਮ ਹੀ ਨਹੀਂ। ਮੈਂ ਕਹਿ ਸਕਦਾਗਾ ਵੀ ਮੇਰੇ ਨਾਲ ਬੈਠ ਕੇ ਗੱਲ ਕਰੇ, ਪੰਜਾਬ ਦੀ ਕਾਂਗਰਸ ਬਾਅਦ ਚ ਚਲਾਵੇ, ਪਹਿਲਾਂ ਗਿੱਦੜਬਾਹਾ ਦਾ ਹਾਲ ਤਾਂ ਪੁੱਛ ਲਾ। 13 ਵਾਰ ਐਮਐਲਏ ਬਣਾਇਆ, ਤੇਰੇ ਸਿਰ ਤੇ ਤਾਜ ਧਰਿਆ, ਉਹ ਤਾਂ ਰੁਲਦੇ ਫਿਰਦੇ ਨੇ, ਉਹ ਤਾਂ ਰੁਲਦੇ ਫਿਰਦੇ ਨੇ, ਠੀਕ ਹੈ। ਇਸ ਕਰਕੇ ਅੱਜ ਤੁਸੀਂ ਇੱਕ ਗੱਲ ਵੇਖੋ, ਇਹ ਇਨਸਾਨ ਨੂੰ ਦੋ ਵਾਰ ਹਰਾਇਆ ਬਾਈ ਡਿੰਪੀ ਜੀ ਨੂੰ, ਪਰ ਅੱਜ ਉਹੀ ਗਿੱਦੜਬਾਹੇ ਵਾਲਿਆਂ ਨੇ ਕਿੰਨੀ ਐਨਰਜੀ ਨਾਲ, ਕਿੰਨੀ ਤਾਕਤ ਨਾਲ ਡਿੰਪੀ ਢਿੱਲੋਂ ਦੀ ਝੋਲੀ ਭਰਤੀ। ਅੱਜ ਹਾਰਿਆ ਕੌਣ ਆ? ਅੱਜ ਰਾਜਾ ਵੜਿੰਗ, ਕਾਂਗਰਸ ਪਾਰਟੀ ਦਾ ਪ੍ਰਧਾਨ, ਮੌਜੂਦਾ ਐਮਪੀ, ਠੀਕ ਹੈ, ਇੱਕ ਐਮਪੀ ਵੀ ਲਾਓ ਨਾ ਉਹ ਜਦੋਂ
ਬਾਹਰ ਹੂਟਿੰਗ ਹੁੰਦੀ ਨਜ਼ਰ ਆ ਰਹੀ ਹੈ, ਡੀਜੇ ਚੱਲ ਰਹੇ, ਢੋਲ ਵੱਜ ਰਹੇ, ਰੰਗ ਖੇਡੇ ਜਾ ਰਹੇ। ਅਕਸਰ ਇਹ ਖੁਸ਼ੀ ਕਹਿੰਦੇ ਕੋਈ ਵੱਡਾ ਲੀਡਰ ਵੀ ਇੱਥੇ ਸਿਆਸੀ ਪਹੁੰਚਣ ਵਾਲਾ ਹੈ।
ਦੇਖੋ ਜੀ, ਅੱਜ ਦੀ ਘੜੀ ਮੈਂ ਤਾਂ ਕਹੂੰਗਾ ਸਾਰੇ ਲੀਡਰ ਨੇ। ਅੱਜ ਤਾਂ ਤੁਸੀਂ ਬਾਹਰ ਵੇਖੋ, ਹਰੇਕ ਹੀ ਆਪਣੇ ਆਪ ਦੇ ਵਿੱਚ ਲੀਡਰ ਹੈਗਾ। ਸਿਆਸੀ ਲੀਡਰ ਵੱਡਾ ਇਹੀ ਹੈ ਜੀ, ਸੱਚੇ ਪਾਤਸ਼ਾਹ ਨੇ ਮਿਹਰ ਕਰੀ ਆ, ਠੀਕ ਹੈ, ਤੇ ਲੋਕਾਂ 'ਚ ਖੁਸ਼ੀ ਦਾ ਇਹੋ ਜਿਹਾ ਦਿਨ ਕਰਮਾਂ ਨਾਲ ਆਉਂਦਾਗਾ। ਲੋਕ ਇੰਜੋਏ ਕਰ ਰਹੇ ਨੇ। ਮੈਂ ਕਹਿ ਸਕਦਾ ਜਿਵੇਂ ਆਪਾਂ ਨਹੀਂ ਇੱਕ ਸਤਾਏ ਹੋਏ ਬੰਦੇ ਤੋਂ ਬਾਅਦ ਇੱਕ ਮਸਾਂ ਫੀਲ ਕਰਦੇ ਆ ਵੀ ਰਿਲੈਕਸ ਫੀਲ ਕਰਦੇ ਆ ਵੀ ਯਾਰ ਇਹਦਾ ਖੜਾ ਛੁੱਟ ਗਿਆ। ਅੱਜ ਖੜਾ ਛੁੱਟਿਆ ਜੀ। ਅੱਜ ਦਾ ਡਰੇ ਜੇ ਸੀਗੇ, ਅੱਜ ਪਟਾਕੇ ਪਾਉਣਗੇ, ਰੰਗ ਖੇਡਣਗੇ।
ਗਿੱਦੜਬਾਹਾ ਦੇ ਲੋਕ ਡਰੇ ਜੇ ਨਜ਼ਰ ਆਉਂਦੇ।
ਇਹ ਤਾਂ ਪਹਿਲਾਂ ਹੀ ਕਹਿ ਰਹੇ ਸੀ ਯਾਰ 13 ਸਾਲ ਹੋ ਗਏ ਰੰਗ ਖੇਡੇ ਨੂੰ, ਉਹਨੇ 13 ਸਾਲ ਦਾ ਹਿਸਾਬ ਕਿਤਾਬ ਇਕੱਠੇ ਹੀ ਕਰਨਗੇ।
ਹਾਂ, ਸਾਰਾ ਕਹਿੰਦੇ ਪੂਰਾ ਕਹਿੰਦੇ ਕੈਲਕੂਲੇਸ਼ਨ ਕਰ ਰੱਖਿਆ।
ਬਿਲਕੁਲ ਬਿਲਕੁਲ, ਖੇਡ ਰਹੇ ਨੇ, ਆਨੰਦ ਲੈ ਰਹੇ ਨੇ, ਆਨੰਦ ਲੈ ਰਹੇ ਨੇ।
ਤਾਂ ਬਿਲਕੁਲ, ਕੀ ਲੱਗਦਾ ਹੈ ਕਿ ਜੇ ਪਹਿਲਾਂ ਪਰਚਿਆਂ ਦੀ ਰਾਜਨੀਤੀ ਹੁੰਦੀ ਸੀ, ਕਿਤੇ ਉਹੀ ਸਿਲਸਿਲਾ ਹੁਣ ਦੁਬਾਰਾ ਤਾਂ ਨਹੀਂ ਚੱਲਣ ਵਾਲਾ ਗਿੱਦੜਬਾਹਾ ਦੇ ਵਿੱਚ?
ਕਦੇ ਵੀ ਨਹੀਂ ਜੀ, ਕਦੇ ਵੀ ਨਹੀਂ, ਹੋ ਹੀ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਤੁਸੀਂ ਬਸ ਅੱਗੇ ਵੇਖੀ ਜਾਇਓ ਬਣਦਾ ਕੀ ਆ। 2.5 ਸਾਲ ਦੇਖੋ, 100 ਕਰੋੜ ਦੇ ਆਸ-ਪਾਸ ਆ ਗਿਆ। 100 ਕਰੋੜ ਸੀਐਮ ਸਾਹਿਬ ਹੋਰ ਦੇਣਗੇ, ਮੇਰੀ ਗੱਲ ਯਾਦ ਰੱਖਿਓ। ਆ 100 ਕਰੋੜ 2 ਸਾਲਾਂ ਚ ਲੱਗਣਾ ਨਹੀਂ, ਇੰਨਾ ਕੰਮ ਕਰਵਾਉਣਾਗਾ।
ਤਾਂ ਮੇਰੇ ਨਾਲ ਯੁਵਾ ਨੇਤਾ ਚਹਿਲ ਸਾਹਿਬ ਸੀਗੇ। ਚਹਿਲ ਸਾਹਿਬ ਨੇ ਲਗਾਤਾਰ ਰਾਜਾ ਵੜਿੰਗ ਦੇ ਉੱਤੇ ਸਿੱਧੇ ਨਿਸ਼ਾਨੇ ਵੀ ਸਾਧੇ, ਕਿਹਾ ਲੋਕ ਗਿੱਦੜਬਾਹਾ ਦੇ ਆਜ਼ਾਦ ਹੋਏ ਨੇ, ਜਿਹੜੇ ਕਹਿੰਦੇ ਆਪਦੇ ਆਪ ਨੂੰ ਬੰਨਿਆ ਬੰਨਿਆ ਮਹਿਸੂਸ ਕਰਦੇ ਸੀ, ਪਰ ਉਹ ਕਿਤੇ ਨਾ ਕਿਤੇ ਆਜ਼ਾਦ ਹੁੰਦੇ ਨਜ਼ਰ ਆਏ ਨੇ। ਤਾਂ ਗਿੱਦੜਬਾਹਾ ਦੇ ਜਿਮਨੀ ਚੋਣਾਂ ਦੇ ਜਿਹੜੇ ਨਤੀਜੇ ਨੇ, ਉਹ ਡਿੰਪੀ ਢਿੱਲੋਂ ਹਰਾਂ ਦੇ ਹੱਕ ਦੇ ਵਿੱਚ ਵੱਧਦੇ ਜਿਹੜੇ ਲਗਾਤਾਰ ਨਜ਼ਰ ਆ ਰਹੇ ਨੇ।